ਮਾਨਯੋਗ ਸੀਐਮ ਸਾਹਿਬ ਪੰਜਾਬ ਵੱਲੋਂ ਜਿਹੜੀ ਅੱਜ ਕੱਲ੍ਹ ਚੱਲ ਰਹੀ ਹੈ ਯੁੱਧ ਨਸ਼ਾ ਵਿਰੁੱਧ, ਉਹਦੇ ਤਹਿਤ ਇਹ ਇੱਕ ਨਾਮੀ ਸਮਗਲਰ ਆ ਮਲੌਦ ਦਾ ਅਮਰੀਕ ਸਿੰਘ, ਜਿੱਤੇ ਅਲੱਗ-ਅਲੱਗ ਜਿਹੜੇ ਆ ਪਰਚੇ ਦਰਜ ਹੋਏ ਆ ਐਨਡੀਪੀਐਸ ਦੇ, ਜੋ ਕਿ ਕਮੇਟੀ ਦੀ ਜਿਹੜੀ ਜਗ੍ਹਾ ਤੇ ਨਜਾਇਜ਼ ਕਬਜ਼ਾ ਕਰਕੇ ਬੈਠਾ ਸੀਗਾ ਇੱਥੇ। ਸੋ ਈਓ ਮਲੌਦ ਕਮੇਟੀ ਵੱਲੋਂ ਇਹਨਾਂ ਦੇ ਅਗੇਂਸਟ ਜਿਹੜਾ ਐਕਸ਼ਨ ਲਿਆ ਗਿਆ, ਅਸੀਂ ਉਹਨਾਂ ਦੀ ਸਪੋਰਟ ਦੇ ਨਾਲ ਆਏ ਆ। ਉਹਦਾ ਜਿਹੜਾ ਬਿਲਡਿੰਗ ਡਿਮੋਲਿਸ਼ ਕੀਤੀ ਜਾ ਰਹੀ ਜਿਹੜੀ ਇਲੀਗਲ ਤਰੀਕੇ ਨਾਲ ਉਹਨਾਂ ਨੇ ਬਣਾਈ ਹੈ। ਇੱਥੇ ਹੁਣ ਤੱਕ 3 ਮੁਕੱਦਮੇ ਦਰਜ ਨੇ ਜੀ, ਔਰ ਜਿਹੜੇ ਆ ਬਾਕੀ ਇਹ ਜੇਲ੍ਹ ਤੋਂ ਅਜੇ 2 ਦਿਨ ਪਹਿਲਾਂ ਹੀ ਛੁੱਟ ਕੇ ਆਇਆ ਤੇ ਹੁਣ ਫਰਦਰ ਸਾਡੀ ਜਿਹੜਾ ਇਹ ਹੈਗਾ ਸਰਵੇਲੈਂਸ ਤੇ। ਇਹ ਭੁੱਕੀ ਔਰ ਅਫੀਮ ਦੇ ਪਰਚੇ ਦਰਜ ਨੇ ਜੀ ਇੱਥੇ ਐਨਡੀਪੀਐਸ ਦੇ, ਔਰ 500 ਗ੍ਰਾਮ ਅਫੀਮ, ਭੁੱਕੀ 60 ਕਿਲੋ, 54 ਕਿਲੋ, ਇਦਾਂ ਅਲੱਗ-ਅਲੱਗ ਇੱਥੇ ਪਰਚੇ ਦਰਜ ਨੇ ਔਰ ਮਲੌਦ ਥਾਣੇ 'ਚ ਪਰਚੇ ਦਰਜ ਨੇ। ਦੇਖੋ ਜੀ, ਨਸ਼ਾ ਸਮਗਲਰਾਂ ਨੂੰ ਇਹੀ ਆ ਕਿ ਜਿਹੜਾ ਇਹ ਰੰਗਲਾ ਪੰਜਾਬ, ਇਹਨੂੰ ਰੰਗਲਾ ਹੀ ਰਹਿਣ ਦਿੱਤਾ ਜਾਵੇ। ਸੋ ਇਸ ਜਿਹੜਾ ਯੁੱਧ ਨਸ਼ਾ ਵਿਰੁੱਧ ਹੈ, ਇਹਦਾ ਸਾਰੇ ਸਗੋਂ ਸਮਾਜ ਦਾ ਸਾਥ ਦੇਣ, ਬੱਚਿਆਂ ਨੂੰ ਜਿਹੜਾ ਨੌਜਵਾਨ ਪੀੜ੍ਹੀ ਨੂੰ ਚੰਗੀ ਸੇਧ ਮਿਲੇ, ਨਸ਼ਿਆਂ ਤੋਂ ਮੁਕਤ ਕੀਤਾ ਜਾਵੇ।
ਤਸਕਰ ਨੇ ਆਪਣੇ ਮਕਾਨ ਬਣਾ ਰਹੇ ਨੇ, ਦੂਜਿਆਂ ਦੇ ਘਰ ਉਜਾੜੇ ਜਾ ਰਹੇ ਨੇ ਇਹਦੇ ਨਾਲ। ਇਹ ਬਹੁਤ ਵਧੀਆ ਸਰਕਾਰ ਦਾ ਸ਼ਲਾਘਾਯੋਗ ਕਦਮ ਆ, ਜਿਹਦੇ ਨਾਲ ਜਿਹੜੇ ਆਹ ਤਸਕਰ ਨੇ ਇਹਨਾਂ ਦੇ ਵਿੱਚ ਡਰ ਦਾ ਮਾਹੌਲ ਆ ਅਤੇ ਆਮ ਲੋਕਾਂ ਦਾ ਵਿਸ਼ਵਾਸ ਬਣਦਾ ਜਾ ਰਿਹਾ ਸੀ। ਜੀ ਹੁਣ ਜਦੋਂ ਦੀ ਇਹ ਸਰਕਾਰ ਆਈ, ਇਹ ਐਕਸ਼ਨ ਪਹਿਲੀ ਵਾਰੀ ਅਸੀਂ ਆਪਣੇ ਏਰੀਏ 4-5 ਜਗ੍ਹਾ ਦੇਖ ਲਿਆ ਅਤੇ ਬਹੁਤ ਵਧੀਆ ਕਦਮ ਆ ਸਰਕਾਰ ਦਾ। ਚਲੋ ਇਸ ਤਰ੍ਹਾਂ ਨਾਲ ਆਉਣ ਵਾਲੇ ਸਮੇਂ ਜੇ ਕੋਈ ਇਸ ਤਰ੍ਹਾਂ ਦੇ ਕਦਮ ਪੱਟੂਗਾ ਵੀ ਮੈਂ ਤਸਕਰ ਬਣਨ ਦੀ ਕੋਸ਼ਿਸ਼ ਕਰੂਗਾ, ਤਾਂ ਉਸ ਦੇ ਅੰਦਰ ਪਹਿਲਾਂ ਹੀ ਡਰ ਰਹੂਗਾ ਸਰਕਾਰ ਦਾ ਵੀ ਜੇ ਮੈਂ ਕੱਲ੍ਹ ਨੂੰ ਇਹ ਗਲਤ ਕੰਮ ਕਰੂੰਗਾ ਤਾਂ ਮੇਰਾ ਕੀ ਹਸ਼ਰ। ਬਹੁਤ ਹੱਦ ਤੱਕ ਜੀ ਕੰਟਰੋਲ ਆ ਸਰਕਾਰ ਦਾ, ਬਹੁਤ ਵਧੀਆ ਕੰਮ ਹੋ ਰਿਹਾ। ਸਾਰਿਆਂ ਦੇ ਮਤਲਬ ਸ਼ਲਾਘਾ ਹੀ ਕਰ ਰਹੇ ਇਹ ਚੀਜ਼ ਦੀ ਵੀ ਬਹੁਤ ਵਧੀਆ ਹੋ ਰਿਹਾ ਜੋ ਇਹ ਮਕਾਨ ਢਹਿ ਰਹੇ ਨੇ ਤਸਕਰਾਂ ਦੇ।
ਇਹ ਨਹੀਂ ਹੈਗਾ ਕਿ ਕਿਸੇ ਨੂੰ ਬਖਸ਼ ਦਾਂਗੇ। ਜਿਨ੍ਹਾਂ ਨੇ ਲੋਕਾਂ ਦੇ ਘਰ ਬਰਬਾਦ ਕੀਤੇ ਨੇ ਚਿੱਟੇ ਨਾਲ, ਉਹਨਾਂ ਘਰਾਂ ਦੇ ਸਾਹਮਣੇ ਚਾਰ ਮੰਜ਼ਲੀਆਂ ਕੋਠੀਆਂ ਪਾ ਕੇ ਦੀਪਮਾਲਾ ਕਰਨਗੇ, ਇਹ ਤਾਂ ਨਹੀਂ ਹੋਣ ਦਿੰਦੇ ਅਸੀਂ ਫਿਰ।